ਹੈਲੋ, ਹਾਂਜੀ, ਮੈਂ ਦੀਪ ਬੁਟੀਕ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਕਈ ਵਾਰ ਆਪਣੇ ਕੋਲ ਇੰਟਰਲੋਕ ਵਾਲੀ ਮਸ਼ੀਨ ਨਹੀਂ ਹੁੰਦੀ, ਤਾਂ ਆਪਾਂ ਨੂੰ ਕੀ ਹੈ, ਜਿਹੜੀ ਸਲਵਾਰ ਦੀ ਤਾਂ ਮੈਂ ਵੀਡੀਓ ਪਾਤੀ ਸੀ ਵੀ ਕਿਸ ਤਰ੍ਹਾਂ ਆਪਾਂ ਸਲਵਾਰ ਨੂੰ ਗੁੰਮ ਸੀਨਾ ਲਾ ਸਕਦੇ। ਅਤੇ ਹੁਣ ਅਗਲੀ ਗੱਲ ਕਰਦੇ ਹਾਂ ਆਪਾਂ ਬੈਲਟ ਵਾਲੀ, ਬਲਾਂ ਵਾਲੀ, ਇਹ ਵਾਲੀ ਨੂੰ ਆਪਾਂ ਕਿਸ ਤਰ੍ਹਾਂ ਗੁੰਮ ਬਣਾ ਸਕਦੇ ਹਾਂ। ਦੇਖੋ, ਹੁਣ ਮੈਨੇ ਲਾਈਨਿੰਗ ਵਾਲਾ ਕੱਪੜਾ ਲੈਤਾ ਹੈ, ਆਪਣੇ ਕੋਲ ਲਾਈਨਿੰਗ ਵਾਲਾ ਸਟੱਫ ਹੈ। ਜਿੰਨੀ ਵੀ ਆਪਾਂ ਨੇ ਚੌੜਾਈ ਲੰਬਾਈ ਕੱਟਣੀ ਹੈ ਬੈਲਟ ਦੀ, ਉਸ ਹਿਸਾਬ ਨਾਲ ਆਪਣੇ ਲਾਈਨਿੰਗ ਦੀ ਕੱਟ ਲਈ ਅਤੇ ਦੋਨੋਂ ਸਾਈਡ ਉਹਨੂੰ ਕੀ ਹੈ, ਸੀਨਾ ਲਾਤੀਆਂ। ਹੁਣ ਆਪਾਂ ਕੀ, ਇਹ ਆਪਣੀ ਬੈਲਟ ਹੋ ਗਈ, ਠੀਕ ਹੈ। ਇਹ ਜਿਹੜੀ ਬੈਲਟ ਹੈ ਇੱਕ ਸਾਈਡੋਂ ਮੇਰੀ ਬੰਦ ਹੈ ਕਿਉਂਕਿ ਮੈਨੂੰ ਲੰਮਾ ਕੱਪੜਾ ਮਿਲ ਗਿਆ ਸੀ, ਅਤੇ ਨਹੀਂ ਤਾਂ ਆਪਾਂ ਦੋਨੋਂ ਸਾਈਡ ਹੀ ਸੀਨ ਲਾਉਣੇ। ਹੁਣ ਮੈਂ ਇੱਕ ਸਾਈਡ ਸੀਨ ਲਾਉਣੀ ਆ ਅਤੇ ਮੈਂ ਆਪਣੇ ਜਿਸ ਹਿਸਾਬ ਨਾਲ ਮੇਰੀ ਬੈਲਟ ਹੈ, ਲੰਬਾਈ ਦੇ ਹਿਸਾਬ ਨਾਲ ਮੈਂ ਇਹਨੂੰ ਕੀ ਹੈ ਸੀਨ ਲਾ ਲੈਂਦੀ ਹਾਂ, ਅਤੇ ਆਪਾਂ ਨੇਫੇ ਵਾਲਾ ਜਗ੍ਹਾ ਛੱਡ ਦਾਂਗੇ ਅਤੇ ਇਹਨੂੰ ਆਪਾਂ ਸੀਨ ਜਿੰਨੀ ਲਾਉਣੀ ਆ ਉਹਨੂੰ ਲਗਾ ਲਾਂਗੇ, ਠੀਕ ਹੈ। ਮੈਂ ਇਹਨੂੰ ਮਿਣ ਲੈਂਦੀ ਵੀ ਕਿੰਨੀ ਮੈਂ ਉੱਪਰ ਛੱਡਣੀ ਆ ਖੁੱਲ੍ਹੀ ਅਤੇ ਕਿੰਨੀ ਆਪਾਂ ਨੇ ਬੰਦ ਕਰਨੀ ਆ। ਦੇਖੋ, ਆਪਾਂ ਸੀਨ ਲਾ ਲਈ ਅਤੇ ਇੱਧਰ ਵੀ ਦੇਖੋ, ਉੱਧਰੋਂ ਵੀ ਦੇਖੋ, ਦੋਨੋਂ ਸਾਈਡ ਦੇਖੋ, ਆਪਾਂ ਨੇ ਸੀਨ ਲਾ ਲਈ ਅਤੇ ਆਪਾਂ ਨੇਫੇ ਦਾ ਛੱਡਤਾ। ਹੁਣ ਆਪਾਂ ਆਪਣੀ ਲੈਂਦੇ ਹਾਂ ਸਲਵਾਰ, ਆਪਣੇ ਦੋਨੋਂ ਚੀਜ਼ਾਂ ਤਿਆਰ ਹੋ ਗਈਆਂ, ਦੋਨਾਂ ਨੂੰ ਆਪਾਂ ਅਲੱਗ-ਅਲੱਗ ਹੀ ਤਿਆਰ ਕਰਨੇ ਆ, ਠੀਕ ਹੈ। ਸਟੱਫ ਵਾਲੇ ਤੇ ਆਪਾਂ ਨੇ ਨੇਫੇ ਦਾ ਬਣਾਉਣਾ ਅਤੇ ਉਹਦੇ ਉੱਤੇ ਆਪਾਂ ਨੂੰ ਬਣਾਉਣ ਦੀ ਕੋਈ ਲੋੜ ਨਹੀਂ। ਹੁਣ ਆਪਾਂ ਕੀ ਕਰਨੀ ਆ, ਆਪਣੀ ਜਿਹੜੀ ਸਲਵਾਰ ਹੈ ਉਹਦੇ ਵਿੱਚ ਜਿਸ ਸਾਈਡ ਦਾ ਆਪਣੀ ਸਲਵਾਰ ਦਾ ਸਿੱਧੀ ਸਾਈਡ ਹੈ, ਉੱਧਰਲੀ ਸਾਈਡ ਤਾਂ ਆਪਾਂ ਕੀ ਧਰਾਂਗੇ ਆਪਣੀ ਬੈਲਟ ਦਾ ਕੱਪੜਾ, ਠੀਕ ਹੈ। ਇਹ ਤੁਸੀਂ ਧਿਆਨ ਨਾਲ ਦੇਖ ਕੇ ਜਿਹੜਾ ਆਪਣਾ ਪੁੱਠਾ ਪਾਸਾ ਹੈ ਅਤੇ ਜਿਹੜਾ ਆਪਣਾ ਸਿੱਧਾ ਪਾਸਾ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇਖਾਂਗੇ। ਜਿਹੜਾ ਆਪਣਾ ਪੁੱਠਾ ਪਾਸਾ ਉਹਨੂੰ ਉੱਪਰ ਰੱਖਾਂਗੇ, ਸਿੱਧੇ ਪਾਸੇ ਨੂੰ ਨੀਚੇ ਰੱਖਾਂਗੇ। ਅਤੇ ਸੇਮ ਹੀ ਲਾਈਨਿੰਗ ਵਾਲੀ ਸਾਈਡ ਆਪਾਂ ਕੀ ਹੈ, ਜਿਹੜੀ ਬੈਲਟ ਆਪਣੀ ਲਾਈਨਿੰਗ ਦਾ ਕੱਪੜਾ ਉਹਨੂੰ ਜਿਹੜਾ ਆਪਣਾ ਪੁੱਠੀ ਸਾਈਡ ਆ ਉਹਨੂੰ ਉੱਪਰ ਰੱਖਾਂਗੇ, ਜਿਹੜੀ ਸਿੱਧੀ ਸਾਈਡ ਆ ਉਹਨੂੰ ਕੀ ਆਪਾਂ ਨੀਚੇ ਰੱਖਾਂਗੇ, ਠੀਕ ਹੈ। ਕਿਉਂਕਿ ਜਦੋਂ ਆਪਾਂ ਉਹਨੂੰ ਸਿੱਧਾ ਕਰਾਂਗੇ ਤਾਂ ਇਹ ਦੋਨੋਂ ਸਹੀ ਆਉਣ, ਠੀਕ ਹੈ। ਹੁਣ ਤੁਸੀਂ ਦੇਖ ਲਓ, ਇਹ ਆਪਾਂ ਰੱਖ ਲਈ, ਦੂਜੀ ਸਾਈਡ ਆਪਾਂ ਨੇ ਆਪਣੀ ਲਾਈਨਿੰਗ ਵਾਲਾ ਕੱਪੜਾ ਰੱਖ ਲਿਆ। ਹੁਣ ਇਹਨੂੰ ਆਪਾਂ ਰੱਖ ਕੇ ਆਪਾਂ ਨੇ ਲਾ ਲੈਣੀ ਆ ਸੀਨ ਆਪਣੀ ਫੋਰ ਸਾਈਡ, ਜਿਵੇਂ ਵੀ ਆਪਾਂ ਨੇ ਗੋਲ ਗੋਲ ਘੁਮਾ ਕੇ ਆਪਣੀ ਬੈਲਟ ਵਾਲੀ ਸੀਨ ਕੰਪਲੀਟ ਕਰ ਲੈਣੀ ਆ, ਠੀਕ ਹੈ। ਹੁਣ ਤੁਸੀਂ ਦੇਖਿਓ ਕਿੰਨੀ ਫਿਨਿਸ਼ਿੰਗ ਨਾਲ ਅਤੇ ਕਿੰਨੇ ਸੋਹਣੇ ਤਰੀਕੇ ਨਾਲ ਜਿਹੜੀ ਆਪਣੀ ਬੈਲਟ ਉਹ ਲੱਗ ਕੇ ਤਿਆਰ ਹੋ ਗਈ, ਅਤੇ ਆਪਾਂ ਨੂੰ ਕੋਈ ਵੀ ਇੰਟਰਲੋਕ ਕਰਾਉਣ ਦੀ ਲੋੜ ਨਹੀਂ ਪੈਣੀ। ਆਪਣੀ ਜਿਹੜੀ ਬੈਲਟ ਵਾਲੀ ਸੀਨ ਹੈ ਬਲਾਂ ਵਾਲੀ, ਇਹ ਵੀ ਕੀ ਆ, ਮਤਲਬ ਗੁੰਮ ਹੀ ਲੱਗੂਗੀ, ਜਿਵੇਂ ਆਪਣੇ ਸਾਰੀ ਸਲਵਾਰ ਗੁੰਮ ਸੀਵਣ ਨਾਲ ਬਣਾਈ ਆ।
ਦੇਖੋ, ਮੇਰੀ ਬੈਲਟ ਦਾ ਮੈंने ਸਾਰੀ ਸੀਨ ਲਾ ਲਈ ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਇਹ ਜਿਹੜੀ ਆਪਣੀ ਸੀਨ ਆ, ਇਹ ਅੰਦਰਲੀ ਸਾਈਡ ਵੀ ਮੈਂ ਦਿਖਾਉਣੀ ਆ ਤੁਹਾਨੂੰ। ਦੇਖੋ, ਫੁੱਲ ਫਿਨਿਸ਼ਿੰਗ ਨਾਲ ਕੋਈ ਸੀਨ ਨਹੀਂ ਦਿੰਦੀ ਤੇ ਫਰੰਟ ਤੇ ਵੀ ਕੋਈ ਸੀਨ ਨਹੀਂ ਦਿੰਦੀ, ਠੀਕ ਹੈ। ਜਦੋਂ ਆਪਾਂ ਨੇ ਇਹ ਸਾਰਾ ਕੰਪਲੀਟ ਕਰ ਲਿਆ ਤਾਂ ਉਸ ਤੋਂ ਬਾਅਦ ਆਪਾਂ ਨੇ ਕੀ ਆਪਣਾ ਨੇਫਾ ਜਿਹੜਾ ਉਹਨੂੰ ਫੋਲਡ ਕਰ ਲਾਂਗੇ ਆਪਣੀ ਸਲਵਾਰ ਦੀ ਲੈਂਥ ਦੇ ਹਿਸਾਬ ਨਾਲ, ਠੀਕ ਹੈ। ਹੁਣ ਦੇਖੋ, ਮੈंने ਆਪਣੀ ਸਲਵਾਰ ਹੈ ਜਿਹੜੀ ਉਹਦਾ ਨੇਫਾ ਫੋਲਡ ਕਰ ਲਿਆ ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਸਲਵਾਰ ਕਿੰਨੀ ਫਿਨਿਸ਼ਿੰਗ ਨਾਲ ਤਿਆਰ ਹੋਈ ਆ। ਦੇਖੋ, ਅੰਦਰਲੀ ਸਾਈਡ ਵੀ ਕੋਈ ਸੀਨ ਨਹੀਂ ਦਿੰਦੀ ਤੇ ਬਾਹਰਲੀ ਸਾਈਡ ਵੀ ਕੋਈ ਸੀਨ ਨਹੀਂ ਦਿੰਦੀ, ਠੀਕ ਹੈ। ਜੇ ਭੈਣੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਮੈਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਤਾਂ ਜੋ ਹੋਰ ਭੈਣਾਂ ਵੀ ਜਾਣਕਾਰੀ ਲੈ ਸਕਣ। ਤੇ thank you so watching. ਤੁਸੀਂ ਮੇਰਾ ਚੈਨਲ ਨੂੰ ਵੇਖਿਆ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ ਪਲੀਜ਼।